ਵੱਲੋਂ ਸਾਰਿਆਂ ਨੂੰ ਲੋਹੜੀ ਦੀ ਬਹੁਤ ਬਹੁਤ ਵਧਾਈ, ਨਾਲ ਮਾਘੀ ਦੀ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਨਗਰ ਵਾਸੀਆਂ ਔਰ ਦੇਸ਼ ਦੇਸ਼ ਵਾਸੀਆਂ ਨੂੰ ਲੋਹੜੀ ਔਰ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਜੀ
ਲੋਹੜੀ ਦਾ ਤਿਉਹਾਰ ਹੁਣ ਜਿੰਨਾ ਵੀ ਮਨਾਇਆ ਜਾ ਰਿਹਾ, ਕਾਫੀ ਅੱਛਾ ਆ।
ਜੀ
ਪਹਿਲਾਂ ਮੈਨੂੰ ਲੱਗਦਾ ਕਿ ਜ਼ਿਆਦਾ ਲੋਕ ਇਕੱਠ ਨਾਲ ਮਨਾਉਂਦੇ ਸੀ, ਪਰ ਫਿਰ ਵੀ ਕੋਸ਼ਿਸ਼ ਕਰਦੇ ਹਾਂ ਕਿ ਜਿੰਨਾ ਹੋ ਸਕੇ ਠੀਕ ਠਾਕ ਪਰਿਵਾਰ ਦੇ ਨਾਲ, ਗਲੀ ਗੁਆਂਢ ਦੇ ਨਾਲ ਜਿੰਨਾ ਹੋ ਸਕੇ ਰਲ ਕੇ ਬੈਠਣ ਦਾ ਮੌਕਾ ਮਿਲੇ।
ਹੁਣ ਦੀ ਲੋਹੜੀ 'ਚ ਹੁਣ ਨਵੇਂ ਜ਼ਮਾਨੇ ਦੀ ਆ, ਅੱਗੇ ਪੁਰਾਣੇ ਦੀ ਹੁੰਦੀ ਸੀ। ਅੱਗੇ ਤਾਂ ਕੁੜੀਆਂ ਨੂੰ ਮੰਗਣੀਆਂ ਵੀ ਪਾਥੀਆਂ, ਹੁਣ ਤਾਂ ਨਿਆਣੇ ਮੰਗਦੇ ਵੀ ਪੈਸੇ ਦਾਣੇ ਹੀ ਆ।
ਲੋਹੜੀ ਦੇ ਤਿਉਹਾਰ ਮੌਕੇ ਜਿੱਥੇ ਪੰਜਾਬ ਭਰ ਵਿੱਚ ਮੇਲੇ ਵਰਗਾ ਮਾਹੌਲ ਬਣਿਆ ਰਿਹਾ, ਉੱਥੇ ਫਗਵਾੜਾ ਸ਼ਹਿਰ ਦੇ ਪਿੰਡਾਂ ਵਿੱਚ ਵੀ ਇਸ ਤਿਉਹਾਰ ਨੂੰ ਲੈ ਕੇ ਰੌਣਕ ਛਾਈ ਰਹੀ ਅਤੇ ਜਿੱਥੇ ਪਿੰਡਾਂ ਵਿੱਚ ਜਗ੍ਹਾ ਜਗ੍ਹਾ ਧੂਣੀ ਲਗਾਈ ਗਈ, ਉੱਥੇ ਬੱਚਿਆਂ, ਪਿੰਡਾਂ ਦੀਆਂ ਧੀਆਂ ਭੈਣਾਂ ਅਤੇ ਬਜ਼ੁਰਗਾਂ ਵਿੱਚ ਵੀ ਲੋਹੜੀ ਨੂੰ ਲੈ ਕੇ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਅਤੇ ਗਿੱਧਿਆਂ, ਬੋਲੀਆਂ ਅਤੇ ਲੋਕ ਗੀਤਾਂ ਦੀ ਗੂੰਜ ਵਿੱਚ ਸਾਰਿਆਂ ਨੇ ਹੀ ਲੋਹੜੀ ਦਾ ਆਨੰਦ ਮਾਣਿਆ। ਦੇਖੋ ਇਸ ਮੌਕੇ ਕੀ ਕਹਿ ਰਹੇ ਹਨ ਬਲਾਕ ਸੰਮਤੀ ਮੈਂਬਰ ਦੀਪ ਸਿੰਘ ਹਰਦਾਸਪੁਰ, ਸਮਾਜ ਸੇਵਿਕਾ ਅਤੇ ਸਾਬਕਾ ਜ਼ਿਲ੍ਹਾ ਪ੍ਰਧਾਨ ਮਹਿਲਾ ਕਾਂਗਰਸ ਕਪੂਰਥਲਾ ਮੈਡਮ ਮਨਦੀਪ ਕੌਰ, ਡਾਕਟਰ ਜਸਪ੍ਰੀਤ ਕੌਰ ਪਟਿਆਲਾ ਯੂਨੀਵਰਸਿਟੀ ਅਤੇ ਹੋਰ। ਦਿਖਾਉਂਦੇ ਹਾਂ ਇਸ ਵੀਡੀਓ ਦੇ ਅੰਦਰ। Jalandhar Breeze Tv ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਵੱਲੋਂ ਸਾਰਿਆਂ ਨੂੰ ਲੋਹੜੀ ਦੀ ਬਹੁਤ ਬਹੁਤ ਵਧਾਈ, ਨਾਲ ਮਾਘੀ ਦੀ।
ਜੀ।
ਅਤੇ ਮੈਂ ਇਹ ਕਹਿੰਦੀ ਹਾਂ ਵੀ ਜਦੋਂ ਆਪਾਂ ਹਮੇਸ਼ਾ ਵਿਆਹ ਬੱਚਿਆਂ ਦੇ ਵਿਆਹਾਂ 'ਤੇ ਮਤਲਬ ਲੋਹੜੀ ਪਾਉਂਦੇ ਹਾਂ, ਮੁੰਡਿਆਂ ਦੇ ਹੋਇਆਂ 'ਤੇ ਪੈਦਾ ਹੋਇਆਂ 'ਤੇ ਲੋਹੜੀ ਪਾਉਂਦੇ ਹਾਂ, ਪਰ ਹੁਣ ਅੱਜ ਕੱਲ੍ਹ ਤਾਂ ਚਲੋ ਚੱਲ ਪਿਆ ਆ ਵੀ ਕੁੜੀਆਂ ਦੇ ਪੈਦਾ ਹੋਣ ਤੋਂ ਬਾਅਦ ਵੀ ਲੋਹੜੀ ਪਾਈ ਜਾਂਦੀ ਆ। ਅਸੀਂ ਵੀ ਮੈਂ ਵੀ ਆਪਣੀ ਦੋਹਤੀ ਦੀ ਲੋਹੜੀ ਪਾਈ ਸੀ। ਹੁਣ ਅੱਗੋਂ ਚਾਹੇ ਮੇਰੇ ਪੋਤੀ ਹੋਵੇ, ਚਾਹੇ ਮੇਰੇ ਪੋਤਾ ਹੋਵੇ, ਤਾਂ ਮੈਂ ਜ਼ਰੂਰ ਲੋਹੜੀ ਪਾਊਂਗੀ, ਪੋਤੀ ਆਪਣੀ ਦੀ ਵੀ ਲੋਹੜੀ ਪਾਊਂਗੀ, ਕਿਉਂਕਿ ਮੇਰੇ ਖੁਦ ਦੇ ਬੇਟੀ ਹੈ ਨਹੀਂ।
ਜੀ ਬਿਲਕੁਲ। ਜੀ।
ਇਸ ਕਰਕੇ ਮਤਲਬ ਮੈਂ ਚਾਹੁੰਦੀ ਹਾਂ ਵੀ ਆਪਾਂ ਨੂੰ ਇਹ ਸਾਰਾ ਦੇਖ ਸੋਚ ਕੇ ਕਰਨਾ ਚਾਹੀਦਾ, ਜਿੱਦਾਂ ਦੇ ਮੁੰਡੇ ਉੱਦਾਂ ਦੀਆਂ ਕੁੜੀਆਂ।
ਮੈਂ ਹੁਣੇ ਬੇਟੀਆਂ ਦੀ ਗੱਲ ਕਰ ਰਿਹਾ ਕਿ ਲੇਕਿਨ ਬੇਟੀਆਂ ਜਿਹੜੀਆਂ ਇੱਕ ਸਮਾਜ ਦਾ ਵੀ ਇੱਕ ਬਹੁਤ ਅਹਿਮ ਹਿੱਸਾ ਹੁੰਦੀਆਂ ਹੈਗੀਆਂ ਵਾ, ਔਰ ਬੇਟੀਆਂ ਤੁਸੀਂ ਪਹਿਲਾਂ ਵੀ ਕਾਫੀ ਸਮਾਜ ਭਲਾਈ ਕਾਰਜ ਵਿੱਚ ਆਪਣੇ ਅਹਿਮ ਤੁਹਾਡੇ ਯੋਗਦਾਨ ਰਹੇ ਹੈਗੇ ਆ, ਭੂਮਿਕਾਵਾਂ ਰਹੀਆਂ ਹੈਗੀਆਂ, ਲੇਕਿਨ ਬੇਟੀਆਂ ਨੂੰ ਕੀ ਲੱਗਦਾ ਹੈ ਕਿ ਸਮਾਜ ਨੂੰ ਸਾਨੂੰ ਸ- ਇਕੱਠਿਆ ਹੋ ਬੇਟੀ ਨੂੰ ਕਿਸ ਤਰ੍ਹਾਂ ਅੱਗੇ ਵਧਣ ਲਈ ਪ੍ਰੇਰਿਤ ਕਰਨਾ ਚਾਹੀਦਾ ਹੈ?
ਹਾਂਜੀ। ਹਾਂਜੀ।
ਦੇਖੋ, ਜਿੰਨਾ ਜਿੰਨੀ ਦੇਰ ਆਪਾਂ ਪੇਰੈਂਟਸ ਨਹੀਂ ਆਪਣੀ ਬੇਟੀਆਂ ਦੇ ਨਾਲ ਖੜ੍ਹੇ ਹੁੰਦੇ, ਉਨੀ ਦੇਰ ਤਾਂ ਆਪਾਂ ਕੋਈ ਕੁਛ ਨਹੀਂ ਕਰ ਸਕਦੇ।
ਜੀ ਬਿਲਕੁਲ।
ਕਿਉਂਕਿ ਸਭ ਤੋਂ ਪਹਿਲਾਂ ਘਰ ਘਰ ਦੇ ਵਿੱਚੋਂ ਹੀ ਆਪਾਂ ਬੇਟੀ ਦੇ ਨਾਲ ਖੜ੍ਹੇ ਹੋਵਾਂਗੇ ਤਾਂ ਹੀ ਆਪਣੀ ਬੇਟੀ ਮਤਲਬ ਅੱਗੇ ਤੱਕ ਜਾ ਸਕਦੀ ਆ। ਅਤੇ ਜੇ ਘਰ ਘਰ ਦੇ ਹੀ ਆਪਾਂ ਫੈਮਿਲੀ ਨਹੀਂ ਸਪੋਰਟ ਕਰਾਂਗੇ ਤਾਂ ਬੇਟੀਆਂ ਅੱਗੇ ਕਿੱਥੋਂ ਚਲੇ ਜਾਣਗੀਆਂ, ਉਹ ਕਦੇ ਜਾ ਹੀ ਨਹੀਂ ਸਕਦੀਆਂ।
ਜੇ ਮੈਂ ਅਜੋਕੇ ਸਮੇਂ ਦੀ ਗੱਲ ਕਰੀਏ ਤਾਂ ਹੁਣ ਭੇਦਭਾਵ ਔਰ ਵਿਤਕਰਾ ਕਾਫੀ ਘੱਟ ਹੋ ਚੁੱਕਾ ਹੈਗਾ ਵਾ।
ਹਾਂਜੀ।
ਬੇਟੀਆਂ ਜਿਹੜੀਆਂ ਮਰਦਾਂ ਦੇ ਬਰਾਬਰ, ਲੜਕੇ ਬਰਾਬਰ ਕੰਮ ਕਰਦੀਆਂ, ਲੇਕਿਨ ਹਜੇ ਬਹੁਤ ਸਾਰੇ ਇਲਾਕੇ ਅਜਿਹੇ ਹੈਗੇ ਆ ਜਿੱਥੇ ਭੇਦਭਾਵ ਹੁੰਦਾ ਹੈਗਾ ਵਾ।
ਹਾਂਜੀ ਹਾਂਜੀ ਹਾਂ।
ਅਜਿਹੇ ਭੇਦਭਾਵਾਂ ਨੂੰ, ਵਿਤਕਰੇ ਨੂੰ ਕਿਸ ਤਰ੍ਹਾਂ ਦੂਰ ਕਰਨਾ ਚਾਹੀਦਾ?
ਮੇਰੀ ਸੋਚ ਇਹ ਆ ਵੀ ਅਵੇਅਰਨੈਸ ਦੀ ਕਮੀ ਆ। ਜਿੱਥੇ ਹੁਣ ਆਪਣੇ ਰਾਜਸਥਾਨ ਦੇ ਵਿੱਚ ਕੁਛ ਏਰੀਏ ਇੱਦਾਂ ਦੇ ਹੈਗੇ ਆ ਵੀ ਜਿੱਥੇ ਛੋਟੀ ਬੱਚਿਆਂ ਦੀਆਂ ਮੈਰਿਜ ਕਰ ਦਿੱਤੀਆਂ ਜਾਂਦੀਆਂ ਆ, ਕਿਉਂਕਿ ਜਿਨ੍ਹਾਂ ਦੇ ਅਵੇਅਰਨੈਸ ਦੀ ਕਮੀ ਆ।
ਹੂੰ ਹੂੰ ਬਿਲ
ਜਦੋਂ ਇਹ ਦੂਰ ਹੋ ਗਈ ਤਾਂ ਫਿਰ ਸਾਰਾ ਕੁਛ ਆਪਣੇ ਆਪ ਹੀ ਠੀਕ ਹੋ ਜਾਊਗਾ।
ਜੀ ਮੈਮ ਮੈਮ ਤੁਸੀਂ ਆਪਣੇ ਪਿੰਡ ਦੀਆਂ ਬੱਚੀਆਂ ਲਈ ਕੀ ਕਰਨਾ ਚਾਹੋਗੇ?
ਅਤੇ ਹਾਂਜੀ। ਮੇਰੀ ਕੋਸ਼ਿਸ਼ਾਂ ਤਾਂ ਬਹੁਤ ਕੁਛ ਆ, ਬਹੁਤ ਕਰਨ ਦੀ ਤਮੰਨਾ ਆ। ਹਾਂਜੀ, ਇਸ ਵਾਰੀ ਤਾਂ ਚਲੋ ਅਸੀਂ ਲੋਹੜੀ ਪਾਈ ਆ, ਪਰ ਹਰ ਸਾਲ ਹੀ ਸਾਡੇ ਸਾਰੀਆਂ ਬੱਚੀਆਂ, ਬੱਚੇ, ਪਿੰਡ ਦੇ ਲੜਕੇ ਸਭ ਸਾਰੇ ਇੱਦਾਂ ਹੀ ਆਉਂਦੇ। ਅਸੀਂ ਹਮੇਸ਼ਾ ਹਰ ਸਾਲ ਇਸੇ ਤਰ੍ਹਾਂ ਉਤਸ਼ਾਹ ਨਾਲ ਲੋਹੜੀ ਮਨਾਉਂਦੇ ਹਾਂ।
ਸਰ, ਪਹਿਲਾਂ ਵੀ ਤੁ ਤੁਹਾਡਾ ਜਿਹੜਾ ਕਾਫੀ ਯੋਗਦਾਨ ਰਿਹਾ ਹੈਗਾ ਸਮਾਜ ਭਲਾਈ ਕਾਰਜਾਂ ਵਿੱਚ। ਅੱਜ ਵੀ ਤੁਸੀਂ ਬਹੁਤ ਹੀ ਵੱਡਾ ਇਕੱਠ ਕੀਤਾ ਹੈਗਾ, ਧੀਆਂ ਭੈਣਾਂ ਨੂੰ ਇਕੱਠਾ ਕੀਤਾ ਹੈਗਾ, ਪਿੰਡ ਹਰਦਾਸਪੁਰ ਵਿਖੇ ਵੱਡਾ ਸਮਾਗਮ ਰਚਾਇਆ ਹੈਗਾ ਲੋਹੜੀ ਮੌਕੇ, ਕੀ ਕਹਿਣਾ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਨਗਰ ਵਾਸੀਆਂ ਔਰ ਦੇਸ਼ ਦੇਸ਼ ਵਾਸੀਆਂ ਨੂੰ ਲੋਹੜੀ ਔਰ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਜੀ।
ਦੇਖੋ ਜੀ, ਮੈਂ ਆਪਣੇ ਤੌਰ 'ਤੇ ਜੋ ਮਹਿਸੂਸ ਕਰ ਰਿਹਾ,
ਹੂੰ
ਲੜਕਿਆਂ ਦੀਆਂ ਲੋਹੜੀਆਂ ਹਰੇਕ ਪਾਉਂਦੇ ਆ। ਮੈਂ ਇਹ ਵੀ ਮਹਿਸੂਸ ਕਰਦਾ ਵੀ ਲੋਹੜੀ ਲੜਕੀਆਂ ਦੀ ਵੀ ਲੋਹੜੀ ਪਾਉਣੀ ਚਾਹੀਦੀ ਆ, ਕਿਉਂ ਅੱਜ ਕੱਲ੍ਹ ਦਾ ਜਿਹੜਾ ਜਿਹੜਾ ਸਮਾਂ ਆ, ਉਹ ਨਾ ਲੜਕਿਆਂ ਨਾ ਲੜਕੀਆਂ ਦੇ ਵਿੱਚ ਭੇਦਭਾਵ ਨਹੀਂ ਹੋਣਾ ਚਾਹੀਦਾ। ਕੋਈ ਜੇ ਲੜਕੀਆਂ ਹੋਣਗੀਆਂ ਤਾਂ ਆਪਣਾ ਜਿਹੜਾ ਵੰਸ਼ ਆ ਉਹ ਅੱਗੇ ਵੱਧਦਾ ਆ।
ਜੀ।
ਲੜਕੀਆਂ ਤੋਂ ਬਗੈਰ ਆਪਣਾ ਜਿਹੜਾ ਦੇਸ਼ ਆ, ਸਭ ਕੁਛ ਅਧੂਰਾ ਆ। ਔਰ ਪੰਜਾਬ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਲਾ ਲਓ, ਸਾਰਿਆਂ ਨੂੰ ਇਹ ਮੁਬਾਰਕਾਂ ਦਿੰਦਾ ਲੋਹੜੀ ਅਤੇ ਮਾਘੀ ਦੇ ਤਿਉਹਾਰ ਦੀਆਂ।
ਲੋਹੜੀ ਦਾ ਤਿਉਹਾਰ ਹੁਣ ਜਿੰਨਾ ਵੀ ਮਨਾਇਆ ਜਾ ਰਿਹਾ, ਕਾਫੀ ਅੱਛਾ ਆ।
ਜੀ।
ਪਹਿਲਾਂ ਮੈਨੂੰ ਲੱਗਦਾ ਕਿ ਜ਼ਿਆਦਾ ਲੋਕ ਇਕੱਠ ਨਾਲ ਮਨਾਉਂਦੇ ਸੀ, ਪਰ ਫਿਰ ਵੀ ਕੋਸ਼ਿਸ਼ ਕਰਦੇ ਹਾਂ ਕਿ ਜਿੰਨਾ ਹੋ ਸਕੇ ਠੀਕ ਠਾਕ ਪਰਿਵਾਰ ਦੇ ਨਾਲ, ਗਲੀ ਗੁਆਂਢ ਦੇ ਨਾਲ ਜਿੰਨਾ ਹੋ ਸਕੇ ਰਲ ਕੇ ਬੈਠਣ ਦਾ ਮੌਕਾ ਮਿਲੇ ਅਤੇ ਯਾਦ ਕਰ ਲਈਦਾ ਪੁਰਾਣੇ ਸਮੇਂ ਨੂੰ ਵੀ ਥੋੜ੍ਹਾ, ਕਿ ਜਦੋਂ ਬਚਪਨ ਦੇ ਵਿੱਚ ਸੀ ਉਦੋਂ ਥੋੜ੍ਹਾ ਇਕੱਠ ਜ਼ਿਆਦਾ ਸੀ, ਪਰ ਹੁਣ ਇਸ ਤਰ੍ਹਾਂ ਹੈ ਕਿ ਸਾਰੇ ਆਪਣੇ ਆਪਣੇ ਕੰਮ 'ਚ ਜ਼ਿਆਦਾ ਬਿਜ਼ੀ ਰਹਿੰਦੇ ਆ, ਪਰ ਫਿਰ ਵੀ ਇਸ ਬਹਾਨੇ ਦੇ ਨਾਲ ਇੱਕ ਤਰ੍ਹਾਂ ਨਾਲ ਬੈਠਿਆ ਜਾਂਦਾ ਅਤੇ ਅੱਜ ਉਹੀ ਛੋਟੀ ਜਿਹੀ ਕੋਸ਼ਿਸ਼ ਹੈ ਕਿ ਰਲ ਕੇ ਬੈਠੇ ਹਾਂ।
ਜੀ ਬਿਲਕੁਲ।
ਉਹ ਵੀ ਦੇਖੋ ਇੱਕ ਪੱਖ ਹੈਗਾ ਆ ਕਿ ਦਿਲਾਂ ਵਿੱਚ ਪਿਆਰ ਹੋਣਾ ਜਾਂ ਨਾ ਹੋਣਾ, ਪਰ ਫਿਰ ਵੀ ਜੇ ਕੋਸ਼ਿਸ਼ ਕਰੀਏ ਕਿ ਅਸੀਂ ਇੱਦਾਂ ਮੌਕਾ ਬਣਾ ਕੇ ਇਕੱਠੇ ਬੈਠੀਏ ਤਾਂ ਹੋ ਸਕਦਾ ਹੈ ਕਿ ਉਹ ਚੀਜ਼ਾਂ ਜਿਹੜੀਆਂ ਰਿਵਾਈਵ ਹੋ ਜਾਣ ਜਾਂ ਸਾਡੇ ਮਨਾਂ ਵਿੱਚ ਥੋੜ੍ਹਾ ਫਰਕ ਪਵੇ। ਮੈਨੂੰ ਲੱਗਦਾ ਜੇ ਬੈਠਾਂਗੇ ਫਿਰ ਗੱਲ ਵੀ ਕਰਾਂਗੇ।